ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ ਜੀ। ਮੇਰੀ ਹਾਸਰਸ ਕਵਿਤਾ ਹੈ ਜੀ, ਨੱਥਾ। ਸੁਣੋ ਜੀ ਮੈਥੋਂ ਇੱਕ ਕਹਾਣੀ, ਡਾਢੀ ਹੈ ਜੀ ਗੱਲ ਪੁਰਾਣੀ। ਸੁਣੋ ਜੀ ਮੈਥੋਂ ਇੱਕ ਕਹਾਣੀ, ਡਾਢੀ ਹੈ ਜੀ ਗੱਲ ਪੁਰਾਣੀ। ਨੱਥਾ ਸੀ ਇੱਕ ਪਿੰਡ ਦਾ ਬੰਦਾ, ਸ਼ਰਾਬ ਵੇਚਣ ਦਾ ਕਰਦਾ ਧੰਦਾ। ਨੱਥਾ ਸੀ ਇੱਕ ਪਿੰਡ ਦਾ ਬੰਦਾ, ਸ਼ਰਾਬ ਵੇਚਣ ਦਾ ਕਰਦਾ ਧੰਦਾ। ਉੱਚਾ ਲੰਮਾ ਜਵਾਨ ਬਥੇਰਾ, ਭਾਰ ਚੁੱਕਣ ਵਿੱਚ ਤਕੜਾ ਜੇਰਾ। ਇੱਕ ਵਾਰੀ ਵਿੱਚ ਲਾਲਚ ਪੈ ਗਿਆ, ਇੱਕ ਵਾਰੀ ਵਿੱਚ ਲਾਲਚ ਪੈ ਗਿਆ, ਟਿਊਬ ਸ਼ਰਾਬ ਦੀ ਖਰੀਦ ਕੇ ਬਹਿ ਗਿਆ। ਊਣੀ ਸੀ ਜੋ ਉਹ ਵੀ ਭਰ ਲਈ, ਦੋਵਾਂ ਮੋਢਿਆਂ ਉੱਤੇ ਧਰ ਲਈ। ਕਾਹਲੀ ਕਾਹਲੀ ਪਿੰਡ ਨੂੰ ਆਉਂਦਾ, ਆਸੇ ਪਾਸੇ ਅੱਖ ਘੁਮਾਉਂਦਾ। ਕਾਹਲੀ ਕਾਹਲੀ ਪਿੰਡ ਨੂੰ ਆਉਂਦਾ, ਆਸੇ ਪਾਸੇ ਅੱਖ ਘੁਮਾਉਂਦਾ। ਏਨੇ ਨੂੰ ਵੱਜਿਆ ਲਲਕਾਰਾ, ਪਿੱਛੇ ਲੱਗਾ ਥਾਣਾ ਸਾਰਾ। ਏਨੇ ਨੂੰ ਵੱਜਿਆ ਲਲਕਾਰਾ, ਪਿੱਛੇ ਲੱਗਾ ਥਾਣਾ ਸਾਰਾ। ਸਾਰੇ ਹੋਏ ਉਸ ਦੇ ਦੁਆਲੇ, ਇੱਕ ਜੀਪ ਬਾਕੀ ਘੋੜੀਆਂ ਵਾਲੇ। ਥੋੜ੍ਹਾ ਬਹੁਤਾ ਉਸ ਨੂੰ ਕੁੱਟਿਆ, ਸਣੇ ਸ਼ਰਾਬ ਫਿਰ ਜੀਪ 'ਚ ਸੁੱਟਿਆ। ਭੇਜ ਦਿੱਤਾ ਕੇਸ ਵਿੱਚ ਕਚਹਿਰੀ, ਪੁਲਿਸ ਨਾ ਭੋਰਾ ਕੀਤੀ ਦੇਰੀ। ਵਕੀਲ ਨੱਥੇ ਦਾ ਉੱਚੀ ਬੋਲੇ, ਕੱਲੀ ਕੱਲੀ ਘੁੰਡੀ ਖੋਲ੍ਹੇ। ਵਕੀਲ ਨੱਥੇ ਦਾ ਉੱਚੀ ਬੋਲੇ, ਕੱਲੀ ਕੱਲੀ ਘੁੰਡੀ ਖੋਲ੍ਹੇ। ਸਾਨੂੰ ਤਾਂ ਜੀ ਝੂਠਾ ਫਸਾਇਆ, ਸਾਡਾ ਨਾਮ ਵਿੱਚ ਐਵੇਂ ਪਾਇਆ। ਸ਼ਰਾਬ ਨੱਥੇ ਇੰਨੀ ਕਿੱਦਾਂ ਚੁੱਕੀ, ਬਿਆਨ ਪੁਲਿਸ ਦੇ ਹੈ ਜੀ ਸ਼ੱਕੀ। ਅਗਲੀ ਜਦੋਂ ਤਰੀਕ ਸੀ ਆਈ, ਜੱਜ ਨੇ ਵੀ ਇੱਕ ਸਕੀਮ ਲਗਾਈ। ਟਿਊਬ ਨੱਥਾ ਜੇ ਚੁੱਕ ਦਿਖਾਵੇ, ਕੇਸ ਵਿੱਚੋਂ ਫਿਰ ਬਰੀ ਹੋ ਜਾਵੇ। ਟਿਊਬ ਨੱਥਾ ਜੇ ਚੁੱਕ ਦਿਖਾਵੇ, ਕੇਸ ਵਿੱਚੋਂ ਫਿਰ ਬਰੀ ਹੋ ਜਾਵੇ। ਵਕੀਲ ਖੜ੍ਹਾ ਹੁਣ ਇਹ ਸੋਚੇ, ਕਿਵੇਂ ਨੱਥੇ ਨੂੰ ਹੁਣ ਉਹ ਰੋਕੇ। ਵਕੀਲ ਨੇ ਕੀਤੇ ਬੜੇ ਇਸ਼ਾਰੇ, ਵਕੀਲ ਨੇ ਕੀਤੇ ਬੜੇ ਇਸ਼ਾਰੇ, ਨਾ ਚੁੱਕੀਂ ਜਾਵਾਂਗੇ ਮਾਰੇ। ਨੱਥਾ ਸੀ ਛੇਤੀ ਛੁੱਟਣਾ ਚਾਹੁੰਦਾ, ਛੇਤੀ ਟਿਊਬ ਸੀ ਚੁੱਕਣਾ ਚਾਹੁੰਦਾ। ਨੱਥਾ ਸੀ ਛੇਤੀ ਛੁੱਟਣਾ ਚਾਹੁੰਦਾ, ਛੇਤੀ ਟਿਊਬ ਸੀ ਚੁੱਕਣਾ ਚਾਹੁੰਦਾ। ਟਿਊਬ ਚੱਕ ਨੱਥੇ ਕੱਢਤਾ ਬਾਲਾ, ਹੱਸਣ ਲੱਗਾ ਆਲਾ ਦੁਆਲਾ। ਫਿਰ ਜੱਜ ਐਸੀ ਕਲਮ ਚਲਾਈ, 2.5 ਸਾਲਾਂ ਦੀ ਸਜ਼ਾ ਸੁਣਾਈ। ਫਿਰ ਜੱਜ ਐਸੀ ਕਲਮ ਚਲਾਈ, 2.5 ਸਾਲਾਂ ਦੀ ਸਜ਼ਾ ਸੁਣਾਈ। ਬਹੁਤ ਬਹੁਤ ਧੰਨਵਾਦ ਸਾਰੇ ਦੋਸਤਾਂ ਦਾ।